The Gyan Tv channel ਦੇ ਵਿੱਚ ਤੁਹਾਡਾ ਸਵਾਗਤ ਹੈ ਸੰਗਤ ਜੀ। ਜੇਕਰ ਘਰ ਦੇ ਵਿੱਚ ਅਸੀਂ ਜੋਤ ਜਗਾਉਂਦੇ ਹਾਂ ਤਾਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੜੀਆਂ ਸੋਹਣੀਆਂ ਗੁਰਬਾਣੀ ਦੇ ਵਿੱਚੋਂ ਉਦਾਹਰਣਾਂ ਦਿੱਤੀਆਂ ਨੇ ਇੱਕ ਸਿੱਖ ਦੇ ਲਈ। ਪਿਆਰਿਓ, ਬੇਨਤੀ ਕਰਦਾ ਕਿ ਜੇਕਰ ਅਸੀਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਉੱਥੇ ਵਾਸ ਹੋ ਜਾਂਦਾ ਹੈ। ਹੁਣ ਇੱਕ ਤੇ ਬਾਹਰੀ ਜੋਤ ਹੈ, ਇੱਕ ਅੰਦਰਲੀ ਜੋਤ ਵੀ ਜਿੱਥੇ ਆਪਾਂ ਗੁਰਬਾਣੀ ਨੂੰ ਵਸਾ ਲਿਆ, ਜਿੱਥੇ ਸਤਿਗੁਰੂ ਦੀ ਆਪਣੇ ਤੇ ਕਿਰਪਾ ਹੋ ਗਈ। ਗੱਲ ਸਮਝਿਓ ਜੀ, ਅੰਦਰਲਾ ਭੇਦ ਹੈ। ਸਤਿਗੁਰੂ ਕਹਿੰਦੇ ਜਿੱਥੇ ਤੈਂ ਸਤਿਗੁਰੂ ਦੇ ਸਤਿਕਾਰ ਨੂੰ ਵਸਾ ਲਿਆ, ਜਿੱਥੇ ਅੰਦਰ ਗੁਰੂ ਦੀ ਗੱਲ ਤੇਰੇ ਵਸ ਗਈ, ਉਹ ਅੰਦਰਲੀ ਤੇਰੀ ਜੋਤ ਜਗ ਪਈ। ਤੇ ਹੁਣ ਬਾਹਰਲੀ ਜੋਤ, ਕਈ ਸੱਜਣ ਜੋਤ ਜਗਾਉਂਦੇ ਹੋਣਗੇ ਤੁਹਾਡੇ ਵਿੱਚੋਂ ਘਰ ਦੇ ਵਿੱਚ। ਹੁਣ ਇੱਕ ਪਾਸੇ ਜੋਤ ਜਗ ਰਹੀ ਹੈ, ਕਹਿੰਦੇ ਜੀ ਬਾਬਿਆਂ ਦੀ ਜੋਤ ਹੈ, ਸ਼ਹੀਦ ਸਿੰਘਾਂ ਦੇ ਨਾਮ ਤੇ ਜੋਤ ਚੱਲ ਰਹੀ ਹੈ, ਤੇ ਇੱਕ ਪਾਸੇ ਆਂਡਾ ਮੀਟ ਸ਼ਰਾਬ ਵੀ ਚੱਲ ਰਿਹਾ, ਉੱਥੇ ਕਿਰਪਾ ਨਹੀਂ ਹੁੰਦੀ ਸਾਧ ਸੰਗਤ, ਕਿਉਂਕਿ ਇੱਕ ਪਾਸੇ ਕੁਕਰਮ ਹੈ, ਇੱਕ ਪਾਸੇ ਚੰਗਾ ਕਰਮ ਹੈ, ਤੇ ਹੁਣ ਦੋ ਪਾਸੇ ਦੋ ਵਿੱਧਾਂ ਪੈ ਗਈਆਂ, ਉੱਥੇ ਕਿਰਪਾ ਨਹੀਂ ਹੋ ਸਕਦੀ, ਕਿਸੇ ਵੀ ਹਾਲਤ ਦੇ ਵਿੱਚ ਕਿਰਪਾ ਨਹੀਂ ਹੋ ਸਕਦੀ। ਹੁਣ ਮੇਰੀ ਬੇਨਤੀ ਨੂੰ ਸਮਝਿਓ ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਲਿਆ ਇਸ ਚੀਜ਼ ਨੂੰ ਜ਼ਰਾ ਸਮਝੀ, ਇਸ ਚੀਜ਼ ਨੂੰ ਥੋੜ੍ਹਾ ਜਿਹਾ ਵਿਚਾਰੀ। ਸਤਿਗੁਰੂ ਕਹਿੰਦੇ ਜਿੱਥੇ ਘਰ ਦੇ ਵਿੱਚ ਜੋਤ ਚੱਲ ਰਹੀ ਹੈ, ਤੇਰੇ ਤੇ ਕਿਰਪਾ ਹੋ ਗਈ, ਤੂੰ ਕੁਕਰਮ ਨਹੀਂ ਕਮਾਉਣੇ, ਤੇ ਜਿੱਥੇ ਕੁਕਰਮ ਕਮਾਏਗਾ ਉੱਥੇ ਗੁਰੂ ਦੀ ਕਿਰਪਾ ਨਹੀਂ ਹੋ ਸਕਦੀ। ਪਿਆਰਿਓ, ਜਪਜੀ ਸਾਹਿਬ ਦੇ ਪਾਠ ਕਰੀਏ, ਚੌਪਈ ਸਾਹਿਬ ਦੇ ਘਰ ਦੇ ਵਿੱਚ ਪਾਠ ਕਰੀਏ, ਸਤਿਗੁਰੂ ਦੀ ਕਿਰਪਾ ਹੋਏਗੀ। ਗੁਰੂ ਅੱਗੇ ਰੋਜ਼ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਕਿਰਪਾ ਕਰਿਓ, ਬਾਹਰੀ ਜੋਤ ਜਗਾਓ ਪਰ ਆ ਕੁਕਰਮ ਨਾ ਕਰੋ। ਕਈ ਕਹਿੰਦੇ ਹੁੰਦਾ ਦਿਨ ਵੰਡੇ ਹੋਇਆ ਜੀ, ਮੰਗਲਵਾਰ ਵੀਰਵਾਰ ਇਹ ਬਾਬਿਆਂ ਦੇ ਦਿਨ ਆ। ਮੈਂ ਸਵਾਲ ਕਰਦਾ ਹੁੰਦਾ ਕਿ ਬਾਕੀ ਦਿਨ ਫਿਰ ਕਿਹਦੇ ਆ ਬਈ? ਜੇ ਇਹ ਦਿਨ ਬਾਬਿਆਂ ਦੇ ਨੇ ਤੇ ਬਾਕੀ ਦਿਨ ਫਿਰ ਕਿਹਨਾਂ ਦੇ ਆ? ਸਾਡੇ ਕੋਲ ਕੋਈ ਜਵਾਬ ਨਹੀਂ ਹੁੰਦਾ। ਵਿਸ਼ੇਸ਼ ਦਿਨ ਕੋਈ ਨਹੀਂ ਸਤਿਗੁਰ ਨੇ ਦਿੱਤਾ। ਸਤਿਗੁਰ ਕਹਿੰਦੇ ਉਹੀ ਦਿਨ ਸੁਭਾਗੜਾ ਹੈ ਜਿਸ ਦਿਨ ਤੂੰ ਪਰਮਾਤਮਾ ਨਾਲ ਜੁੜਿਆ, ਜਿਸ ਦਿਨ ਤੂੰ ਰੱਬ ਦੀ ਗੱਲ ਸੁਣ ਲਈ, ਜਿਸ ਦਿਨ ਤੂੰ ਪਰਮਾਤਮਾ ਦੀ ਗੱਲ ਸੁਣ ਲਈ, ਉਹੀ ਦਿਨ ਉਹੀ ਘੜੀ ਸੁਲੱਖਣੀ ਹੈ ਪਿਆਰਿਆ, ਤੇ ਹੋਰ ਸਾਰੀਆਂ ਚੀਜ਼ਾਂ ਤੇਰੇ ਲਈ ਵਿਅਰਥ ਨੇ। ਜਿੱਦਣ ਤੂੰ ਗੁਰੂ ਦਾ ਹੋ ਗਿਆ, ਜਿੱਦਣ ਤੂੰ ਪਾਤਸ਼ਾਹ ਦਾ ਹੋ ਗਿਆ, ਉਹੀ ਚੀਜ਼ ਤੇਰੇ ਲਈ ਚੰਗੀ ਹੈ, ਉਹੀ ਚੀਜ਼ ਤੇਰੇ ਲਈ ਬਿਲਕੁਲ ਬੈਸਟ ਹੈ। ਤੇ ਸਾਧ ਸੰਗਤ, ਸਾ ਘੜੀ ਸੁਵੰਨ ਵੀ ਜਿਤ ਸਤਿਗੁਰ ਆਵੈ ਚਿੱਤ, ਸਤਿਗੁਰ ਕਹਿੰਦੇ ਉਹੀ ਘੜੀ ਸੁਲੱਖਣੀ ਹੈ ਜਿਸ ਦਿਨ ਤੈਨੂੰ ਸਤਿਗੁਰ ਚਿੱਤ ਆ ਗਏ। ਸੋ ਇਸ ਕਰਕੇ ਆਪਾਂ ਉਸ ਚੀਜ਼ ਨੂੰ ਸਮਝੀਏ, ਅੰਦਰਲੀ ਜੋਤ ਨੂੰ ਜਗਾਈਏ, ਬਾਹਰੀ ਜੋਤ ਜਗਾਈਏ ਜੀ ਸਦਕੇ, ਪਰ ਅੰਦਰਲੀ ਜੋਤ ਨੂੰ ਜਗਾਉਣਾ ਜ਼ਰੂਰੀ ਹੈ। ਸਾਧ ਸੰਗਤ, ਜਿੱਦਣ ਅੰਦਰਲੀ ਜੋਤ ਜਗ ਪਈ, ਉੱਦਣ ਸਤਿਗੁਰੂ ਦੀ ਅਸਲ ਕਿਰਪਾ ਹੋ ਜਾਣੀ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਕਿਰਪਾ ਉਹਨਾਂ ਤੇ ਹੁੰਦੀ ਹੈ ਜਿਹੜੇ ਗੁਰੂ ਦੇ ਗੁੱਝੇ ਭੇਦ ਨੂੰ ਸਮਝ ਲੈਂਦੇ ਨੇ।
ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਫਿਰ ਉਦਣ ਆਹ ਕਿਰਪਾ ਹੁੰਦੀ ਹੈ ਪਿਆਰਿਓ, ਫਿਰ ਬਾਕੀ ਗੱਲਾਂ ਤਾਂ ਬਹੁਤ ਪਿੱਛੇ ਰਹਿ ਜਾਂਦੀਆਂ ਨੇ, ਬਹੁਤ ਗੱਲਾਂ ਪਿੱਛੇ ਰਹਿ ਜਾਂਦੀਆਂ ਨੇ। ਹੁਣ ਇੱਥੇ ਇੱਕ ਬੇਨਤੀ ਸਮਝਿਓ, ਸਤਿਗੁਰੂ ਕਹਿੰਦੇ ਨੇ ਕਿ ਭਲਿਆ ਇੱਕ ਪਾਸੇ ਤੂੰ ਕਹੇ ਵੀ ਮੇਰੇ ਘਰ ਸ਼ਹੀਦਾਂ ਦਾ ਪਹਿਰਾ ਤੇ ਉਸੇ ਘਰ ਦੇ ਵਿੱਚ ਲਿਆ ਕੇ ਤੂੰ ਆਂਡਾ ਮੀਟ ਸ਼ਰਾਬ ਵਾੜੇ, ਉਸੇ ਘਰ ਦੇ ਵਿੱਚ ਤੂੰ ਕੁਕਰਮ ਕਰੇ। ਸਤਿਗੁਰੂ ਕਹਿੰਦੇ ਇਹ ਕਿੱਦਾਂ ਹੋ ਸਕਦਾ ਹੈ? ਹਉਮੈ ਹਉਮੈ ਨਾਵੈ ਨਾ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ। ਸਤਿਗੁਰੂ ਕਹਿੰਦੇ ਇਹ ਚੀਜ਼ ਕਦੇ ਨਹੀਂ ਹੋ ਸਕਦੀ। ਜੇ ਤੂੰ ਕਹੇ ਵੀ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ, ਜਾਂ ਤੇ ਫਿਰ ਕੁਕਰਮ ਰਹਿਣਗੇ ਜਾਂ ਫਿਰ ਚੰਗੇ ਕਰਮ ਰਹਿਣਗੇ। ਸਤਿਗੁਰੂ ਕਹਿੰਦੇ ਚੰਗੇ ਕਮਾਉਣੇ ਨੇ ਤੇ ਚੰਗਾ ਫਲ ਮਿਲੇਗਾ, ਜੇ ਮਾੜੇ ਕਰੇਗਾ ਤੇ ਮਾੜੇ ਫਲ ਮਿਲਣਗੇ। ਹੁਣ ਤੂੰ ਫੈਸਲਾ ਕਰ ਲੈ ਵੀ ਕਿਹੜੇ ਮਾਰਗ ਤੇ ਚੱਲਣਾ ਹੈ। ਇੱਕ ਪਾਸੇ ਗੁਰੂ ਦਾ ਮਾਰਗ ਹੈ, ਇੱਕ ਪਾਸੇ ਨਿਗੁਰਿਆਂ ਦਾ ਮਾਰਗ ਹੈ, ਤੇ ਉੱਥੇ ਦੁੱਖ ਹੀ ਦੁੱਖ ਨੇ। ਗੁਰੂ ਦੇ ਮਾਰਗ ਤੇ ਚੱਲ ਕੇ ਸੁੱਖ ਹੀ ਸੁੱਖ ਨੇ। ਹੁਣ ਤੂੰ ਫੈਸਲਾ ਕਰ ਵੀ ਤੈਂ ਕਿੱਧਰ ਜਾਣਾ ਹੈ। ਆਖਾਂ ਜੀਵਾਂ ਵਿਸਰੈ ਮਰ ਜਾਓ, ਇਹ ਗੱਲ ਯਾਦ ਰੱਖੀ ਪਿਆਰਿਆ, ਇਸ ਗੱਲ ਨੂੰ ਜਰਾ ਸਮਝੀ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਰੀ ਗੱਲ ਦਾ ਫੈਸਲਾ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।